ਸਵੱਛ ਭਾਰਤ ਮੁਹਿੰਮ ਦੇ ਮੱਦੇਨਜ਼ਰ ਅਤੇ ਪੋਲਿਊਸ਼ਨ ਬੋਰਡ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਤਰਨਤਾਰਨ ਦੇ ਵਿਧਾਇਕ ਡਾਕਟਰ kashmir singh sohal ਨੇ ਨਗਰ ਕੌਂਸਲ ਤਰਨਤਾਰਨ ਵਿਖੇ ਕਰਮਚਾਰੀਆਂ ਨੂੰ ਤਕਰੀਬਨ 65 ਟਰਾਈ ਸਾਈਕਲ ਦਿੱਤੇ ਨੇ। ਵਿਧਾਇਕ ਸੋਹਲ ਦੇ ਵੱਲੋਂ ਟਰਾਈ ਸਾਈਕਲਾਂ ਨੂੰ ਹਰੀ ਝੰਡੀ ਵਿਖਾ ਕੇ ਰਵਾਨਾ ਕੀਤਾ ਗਿਆ। ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਘਰਾਂ ਦੇ ਵਿੱਚੋਂ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਵੱਖਰਾ ਇਕੱਠਾ ਕੀਤਾ ਜਾਵੇਗਾ ਅਤੇ ਗਿੱਲੇ ਕੂੜੇ ਤੇ ਸੁੱਕੇ ਕੂੜੇ ਨੂੰ ਮੁੜ ਤੋਂ ਖਾਦ ਦੇ ਜ਼ਰੀਏ ਜਾਂ ਫਿਰ ਹੋਰ ਮਟੀਰੀਅਲ ਦੇ ਰਾਹੀਂ ਵਰਤੋਂ ਦੇ ਵਿੱਚ ਵੀ ਲਿਆਂਦਾ ਜਾਵੇਗਾ। ਉਹਨਾਂ ਦੱਸਿਆ, ਇਸ ਅਭਿਆਨ ਦੇ ਨਾਲ ਸ਼ਹਿਰ ਦੇ ਵਿੱਚ ਭਿਆਨਕ ਬਿਮਾਰੀਆਂ ਤੋਂ ਵੀ ਲੋਕਾਂ ਨੂੰ ਰਾਹਤ ਮਿਲੇਗੀ।
ਇਹ ਵੇਖੋ ਜੀ, ਨਗਰ ਕੌਂਸਲ ਤਰਨਤਾਰਨ ਦੇ ਵਿੱਚ ਸੁਧਾਰ ਲਿਆਉਣ ਵਾਸਤੇ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਸਵੱਛ ਭਾਰਤ ਮਿਸ਼ਨ ਦੇ ਅਧੀਨ ਹੁਣ 65 ਜਿਹੜੇ ਆ ਉਹ ਟਰਾਈਸਾਈਕਲ ਲਿਆਂਦੇ ਗਏ ਆ, ਜਿਹੜੇ ਕਿ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਹਦਾਇਤਾਂ ਦੇ ਮੁਤਾਬਕ ਬਣੇ ਨੇ। ਇਹਨਾਂ ਦੇ ਵਿੱਚ ਦੋ ਕੰਪਾਰਟਮੈਂਟ ਨੇ, ਇੱਕ ਕੰਪਾਰਟਮੈਂਟ ਦੇ ਵਿੱਚ ਗਿੱਲਾ ਕੂੜਾ ਅਤੇ ਦੂਜੇ ਦੇ ਵਿੱਚ ਸੁੱਕਾ ਕੂੜਾ ਪਾਇਆ ਜਾਣਾ ਵਾ, ਜੋ ਕਿ ਘਰਾਂ ਤੋਂ ਇਕੱਠਾ ਕਰਕੇ ਪਿੱਟਾਂ ਤੱਕ ਪਹੁੰਚਣਾ ਵਾ, ਜਿੱਥੇ ਕਿ ਗਿੱਲੇ ਕੂੜੇ ਅਤੇ ਸੁੱਕੇ ਕੂੜੇ ਦੀਆਂ ਵੱਖਰੀਆਂ ਵੱਖਰੀਆਂ ਪਿੱਟਾਂ ਬਣਾਈਆਂ ਨੇ। ਸੋ ਸੁੱਕੇ ਕੂੜੇ ਨੂੰ ਅੱਗੇ ਜਿਹੜਾ ਵਾ ਫਿਰ ਉਹਦੀ ਸੈਗਰੀਗੇਸ਼ਨ ਕਰਕੇ ਉਹਨੂੰ ਵੱਖ-ਵੱਖ ਤਰ੍ਹਾਂ ਦੇ ਵਿੱਚ ਜੋ ਵੀ ਮਟੀਰੀਅਲ ਹੈ ਉਹਦੇ ਹਿਸਾਬ ਨਾਲ ਉਹ ਵਰਤੋਂ ਦੇ ਵਿੱਚ ਲਿਆਂਦਾ ਜਾਵੇਗਾ ਅਤੇ ਜਿਹੜਾ ਗਿੱਲਾ ਕੂੜਾ ਵਾ ਉਹਦੇ ਵਿੱਚ ਜਿਹੜੀ ਆ ਉਹ ਖਾਦ ਬਣੇਗੀ ਅਤੇ ਜਿਹੜੀ ਖਾਦ ਆ ਉਹ ਅੱਗੇ ਜਿਹੜੀ ਆ ਉਹ ਫਸਲਾਂ ਦੀ ਪੈਦਾਵਾਰ ਵਾਸਤੇ ਜਿਹੜੀ ਆ ਵਰਤੀ ਜਾਵੇਗੀ। ਬਾਕੀ ਜਿਹੜੇ ਪਹਿਲਾਂ ਵਰਤੇ ਜਾਂਦੇ ਸੀ ਟਰਾਈਸਾਈਕਲ, ਉਹਨਾਂ ਦੇ ਵਿੱਚ ਢੱਕਣ ਨਹੀਂ ਸੀ। ਸੋ ਇਹਨਾਂ ਦੇ ਉੱਤੇ ਜਿਹੜਾ ਵਾ ਕੂੜਾ ਵਾ ਉਹ ਉੱਤੋਂ ਢੱਕਿਆ ਜਾਏਗਾ ਤਾਂ ਕਿ ਨਾ ਉਹ ਕਿਰੇ ਅਤੇ ਨਾ ਉਹਦੀ ਕੋਈ ਬਦਬੂ ਆਵੇ। ਸੋ ਇਹ ਜਿਹੜੀਆਂ ਨਵੀਆਂ ਹਦਾਇਤਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਦੀਆਂ, ਉਹਦੇ ਮੁਤਾਬਕ ਅਸੀਂ ਤਰਨਤਾਰਨ ਸ਼ਹਿਰ ਨੂੰ ਜਿੱਥੇ ਸੁੰਦਰ ਬਣਾਉਣ ਜਾ ਰਹੇ ਹਾਂ, ਉੱਥੇ ਅਸੀਂ ਜਿਹੜਾ ਵਾ ਇੱਥੋਂ ਬਿਲਕੁਲ ਜਿਹੜਾ ਵਾ ਕੂੜਾ ਕਰਕਟ ਵੀ ਜਿਹੜਾ ਆਧੁਨਿਕ ਤਰੀਕੇ ਦੇ ਨਾਲ ਉਹਦੀ ਸਾਂਭ ਸੰਭਾਲ ਕਰਾਂਗੇ। ਜੋ ਵੀ ਡੰਪ ਵਗੈਰਾ ਬਣਿਆ ਵਾ, ਉਹ ਡੰਪ ਵੀ ਜਿਹੜਾ ਜਲਦੀ ਅਸੀਂ ਖਤਮ ਕਰਨ ਜਾ ਰਹੇ ਹਾਂ। ਅੱਗੇ ਤੋਂ ਕੋਈ ਇਹ ਡੰਪ ਵਗੈਰਾ ਦੀ ਪ੍ਰੋਬਲਮ ਨਹੀਂ ਆਏਗੀ। ਕੂੜਾ ਨਾਲੋਂ ਨਾਲ ਜਿਹੜਾ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੂੜਾ ਘਰਾਂ ਤੋਂ ਇਕੱਠਾ ਕਰਿਆ ਕਰਾਂਗੇ ਅਤੇ ਘਰਾਂ ਤੋਂ ਹੀ ਟਰਾਲੀਆਂ ਜਿਹੜੀਆਂ ਵਾ ਜਾਂ ਟਰਾਈਸਾਈਕਲ ਨੇ ਗਿੱਲਾ ਸੁੱਕਾ ਕੂੜਾ ਲੈ ਕੇ ਆਇਆ ਕਰਨਗੇ।
ਇਹ ਐਮਐਲਏ ਸਾਹਿਬ, ਇਹ ਪੋਲਿਊਸ਼ਨ ਦੇ ਨਾਲ ਨਾਲ ਬਿਮਾਰੀਆਂ ਤੇ ਵੀ ਕੰਟਰੋਲ ਹੋਵੇਗਾ, ਡਿਜ਼ੀਜ਼ ਤੇ ਜਿਹੜੀਆਂ ਫੈਲ ਰਹੀਆਂ ਬਿਮਾਰੀਆਂ।
ਵੇਖੋ ਜੀ, ਇਹ ਜਿਹੜਾ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਗੰਦਗੀ ਦੇ ਕਾਰਨ ਫੈਲ ਰਹੀਆਂ ਨੇ। ਸੋ ਇਹ ਵੀ ਇੱਕ ਜੇ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਂਦੇ ਹਾਂ ਤੇ ਬਿਮਾਰੀਆਂ 'ਤੇ ਕੰਟਰੋਲ ਹੋਏਗਾ ਹੀ ਹੋਏਗਾ। ਬਾਕੀ ਜਿਹੜਾ ਉਹਨੂੰ ਕੂੜੇ ਦੀ ਸਾਂਭ ਸੰਭਾਲ ਦੇ ਵਿੱਚ ਜਿਹੜੇ ਵੀ ਸਾਡੇ ਵਰਕਰ ਲੱਗਦੇ ਨੇ, ਉਹਨਾਂ ਦੀ ਜਿਹੜੀ ਸਿਹਤ ਦਾ ਉਹ ਵੀ ਧਿਆਨ ਰੱਖਿਆ ਜਾਏਗਾ, ਕਿਉਂਕਿ ਉਹ ਵੀ ਜਿਹੜਾ ਵਾ ਕੋਈ ਗੰਦਗੀ ਦੇ ਵਿੱਚ ਹੱਥ ਨਾ ਮਾਰਨ, ਕੋਈ ਜਿਹੜਾ ਵਾ ਬਿਲਕੁਲ ਉਹਨਾਂ ਨੂੰ ਵੀ ਗੰਦਗੀ ਤੋਂ ਕੋਈ ਬਿਮਾਰੀਆਂ ਨਾ ਫੈਲਣ। ਸਾਰੇ ਅਸੀਂ ਇਹ ਪ੍ਰੀਕਾਸ਼ਨਜ਼ ਲੈ ਕੇ ਜਿਹੜਾ ਸਾਰਾ ਕੰਮ ਕਰਾਂਗੇ ਤਾਂ ਕਿ ਕੋਈ ਵੀ ਜਿਹੜੀਆਂ ਗੰਦਗੀ ਤੋਂ ਫੈਲਣ ਵਾਲੀਆਂ ਬਿਮਾਰੀਆਂ, ਉਹਨਾਂ ਤੇ ਵੀ ਕਾਬੂ ਪਾਇਆ ਜਾ ਸਕੇ।
ਕੁੱਲ ਕਿੰਨੀ ਕੁ ਲਾਗਤ ਆ ਚੁੱਕੀ ਹੈ ਟਰਾਈਸਾਈਕਲਾਂ ਤੇ?
ਇਹ ਵੇਖੋ ਜੀ, ਟਰਾਈਸਾਈਕਲਾਂ ਤੇ 65 ਟਰਾਈਸਾਈਕਲ ਲੈ ਗਏ ਨੇ। ਇਹਨਾਂ ਦੇ ਇਹਦੀ ਲਗਭਗ 25,000 ਦੀ ਇੱਕ ਸਾਨੂੰ ਟਰਾਈਸਾਈਕਲ ਪਈ ਆ, ਟੈਂਡਰ ਲਗਾਇਆ ਸੀ।
25,000 ਦੀ ਇੱਕ ਕੋਸਟ ਹੈ।
ਸੋ ਕੰਪਨੀ ਨੇ ਜਿਹੜੇ ਆ ਇਹ ਸਾਨੂੰ ਮੁਹੱਈਆ ਕੀਤੇ ਨੇ ਤੇ ਅੱਜ ਜਿਹੜਾ ਵਾ ਇਹਨਾਂ ਨੂੰ ਅਸੀਂ ਸਾਰੇ ਜਿਹੜੇ ਵੀ ਸਾਡੇ ਸਫਾਈ ਕਰਮਚਾਰੀ ਨੇ, ਉਹਨਾਂ ਦੇ ਵਿੱਚ ਵੰਡਿਆ ਵਾ। ਉਹ ਇਸ ਨੂੰ ਜਿਹੜਾ ਵਾ ਚੰਗੇ ਤਰੀਕੇ ਦੇ ਨਾਲ ਵਰਤਣਗੇ। ਜਿਹੜੇ ਸੈਨੀਟਰੀ ਇੰਸਪੈਕਟਰ ਨੇ, ਉਹਨਾਂ ਨੇ ਇਹਨਾਂ ਨੂੰ, ਜਿਹੜੇ ਵੀ ਸਫਾਈ ਕਰਮਚਾਰੀ ਨੇ, ਉਹਨਾਂ ਨੂੰ ਬਿਲਕੁਲ ਦੱਸ ਦਿੱਤਾ ਗਿਆ ਵਾ ਵੀ ਕਿਸ ਤਰ੍ਹਾਂ ਇਹਨਾਂ ਦੀ ਵਰਤੋਂ ਕਰਨੀ ਆ, ਤਾਂ ਕਿ ਇਹਨੂੰ ਅਸੀਂ ਸਾਫ਼ ਸੁਥਰੇ ਤਰੀਕੇ ਦੇ ਨਾਲ ਸ਼ਹਿਰ ਨੂੰ ਅਸੀਂ ਸਾਫ਼ ਸੁਥਰਾ ਬਣਾ ਸਕੀਏ।
ਹਾਂਜੀ।
ਤੇ ਇਹਦਾ ਕੀ ਮੇਨ ਮਕਸਦ ਕੀ ਹੈਗਾ ਜੀ ਟਰਾਈਸਾਈਕਲ?
ਦੇਖੋ, ਮੇਨ ਮਕਸਦ ਤਾਂ ਇਹਦਾ ਹੈਗਾ ਕਿ ਸਵੱਛ ਭਾਰਤ ਨੂੰ ਇੰਪਲੀਮੈਂਟ ਕਰਨ ਦਾ, ਕਿ ਡੋਰ ਟੂ ਡੋਰ ਘਰਾਂ 'ਚ ਰਿਕਸ਼ੇ ਰੇਹੜੀਆਂ ਜਾਣਗੇ ਤੇ ਸੁੱਕਾ ਤੇ ਗਿੱਲਾ ਕੂੜਾ ਵੱਖਰਾ ਵੱਖਰਾ ਲੈ ਕੇ ਆਉਣਗੇ, ਜਿਸ ਨਾਲ ਜੋ ਸਾਡਾ ਇਹ ਮਿਸ਼ਨ ਹੈਗਾ ਕਿ ਕੂੜਾ ਖਤਮ ਕਰਨ ਦਾ, ਉਹ ਪੂਰਾ ਹੋ ਜਾਏਗਾ। ਇਹ 65 ਰਿਕਸ਼ੇ ਦੀ ਡਿਸਟ੍ਰੀਬਿਊਸ਼ਨ ਸਾਰੇ ਸ਼ਹਿਰ 'ਚ ਕੀਤੀ ਗਈ ਹੈ ਕਿ ਕੋਈ ਘਰ ਇਹੋ ਜਿਹਾ ਨਾ ਰਹਿ ਜਾਏਗਾ ਜਿੱਥੋਂ ਕੂੜਾ ਘਰੋਂ ਘਰ ਨਾ ਆ ਸਕਦਾ ਹੋਵੇ।
ਤੇ ਜਿਹੜੇ ਪੁਰਾਣੇ ਟਰਾਈਸਾਈਕਲ ਸੀ, ਉਹਨਾਂ ਦਾ ਕੀ ਕੀਤਾ ਗਿਆ? ਉਹ ਵੀ ਨਾਲ ਨਾਲ ਚੱਲਣਗੇ ਕਿ ਜਾਂ ਉਹ?
ਉਹ ਰਿਪੇਅਰ ਕਰਵਾਉਣ ਲਈ ਅਸੀਂ ਮੰਗਵਾ ਲਏ ਨੇ। ਬਾਕੀ ਇਹ ਕਿ ਉਹ ਨਾਲ ਹੈਗੇ ਨੇ, ਪਹਿਲਾਂ ਵੀ ਸਾਡੇ ਕੋਲ 40 45 ਹੈਗੇ ਸੀਗੇ, ਉਹਨਾਂ ਦੀ ਡਿਸਟ੍ਰੀਬਿਊਸ਼ਨ ਤੋਂ ਇਲਾਵਾ ਜਿਹੜੇ ਬਾਕੀ ਮੁਲਾਜ਼ਮਾਂ ਕੋਲ ਰਹਿੰਦਾ ਸੀਗਾ, ਹੁਣ ਹਰ ਮੁਲਾਜ਼ਮ ਕੋਲ ਇੱਕ ਰੇਹੜੀ ਅਵੇਲੇਬਲ ਹੈਗੀ ਆ, ਉਹ ਵੀ ਗਿੱਲੇ ਕੂੜੇ ਸੁੱਕੇ ਵੱਖਰੇ ਵੱਖਰੀ ਵਾਲੀ ਕੰਪਾਰਟਮੈਂਟਸ ਵਾਲੀ ਹੈਗੀ।
ਲੋਕਾਂ ਨੂੰ ਕੀ ਅਪੀਲ ਕਰਦੇ ਜੇ ਤਰਨਾ ਦੀ ਜਨਤਾ ਨੂੰ?
ਦੇਖੋ, ਲੋਕਾਂ ਨੂੰ ਇਹੋ ਅਪੀਲ ਹੈ ਕਿ ਸਾਡੇ ਇਕੱਲਿਆਂ ਤੋਂ ਇਹ ਕੰਮ ਨਹੀਂ ਹੋ ਸਕਦਾ, ਇਹ ਉਹਨਾਂ ਦੇ ਸਹਿਯੋਗ ਨਾਲ ਹੀ ਹੋ ਸਕਦਾ। ਜੇ ਆਪਾਂ ਚਾਹੁੰਦੇ ਹਾਂ ਕਿ ਸ਼ਹਿਰ ਨੂੰ ਬਿਮਾਰੀਆਂ ਤੋਂ ਸੁੰਦਰ ਤੇ ਸਵੱਛ ਬਣਾਈਏ, ਤੇ ਉਹਨਾਂ ਦੇ ਸਹਿਯੋਗ ਦੀ ਵੀ ਉਨੀ ਹੀ ਜ਼ਰੂਰਤ ਹੈਗੀ ਹੈ। ਇਸ ਕਰਕੇ ਸਾਡੇ ਘਰ ਵਾਲਿਆਂ ਨੂੰ, ਸਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ ਅਪੀਲ ਹੈਗੀ ਕਿ ਆਪਣਾ ਕੂੜਾ ਜਿਹੜਾ ਹੈਗਾ ਦੋ ਜਗ੍ਹਾ ਤੇ ਰੱਖਣ, ਗਿੱਲਾ ਕੂੜਾ ਵੱਖਰਾ ਰੱਖਣ, ਸੁੱਕਾ ਵੱਖਰਾ ਰੱਖਣ।
ਜਿਹੜੇ ਲੋਕ ਆਪਣਾ ਕੂੜਾ ਬਾਹਰ ਸੁੱਟ ਦਿੰਦੇ ਘਰਾਂ ਦੇ ਬੇਲ ਲਿਫਾਫੇ 'ਚ ਬੰਨ੍ਹ ਕੇ ਤੇ ਬੜੀਆਂ।
ਦੇਖੋ, ਪਹਿਲਾਂ ਤਾਂ ਲੋਕ ਇਹ ਕਹਿੰਦੇ ਸੀਗੇ ਕਿ ਸਾਡੇ ਕੋਲ ਰਿਕਸ਼ੇ ਰੇਹੜੀ ਵਾਲੇ ਆਉਂਦੇ ਹੀ ਨਹੀਂ ਗੇ। ਹੁਣ ਤਾਂ ਅਸੀਂ ਸਾਰੀ ਅਵੇਲੇਬਿਲਟੀ ਕਰਾ ਦਿੱਤੀ ਹੈ, ਡੋਰ ਟੂ ਡੋਰ ਬੰਦਾ ਪਹੁੰਚ ਰਿਹਾ। ਹੁਣ ਤਾਂ ਜੇ ਕੋਈ ਬਾਹਰ ਸੁੱਟੇਗਾ ਤਾਂ ਉਹਦਾ ਚਲਾਨ ਕੱਟਿਆ ਜਾਏਗਾ।